ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ dalla ਜੀ, ਅੱਜ ਪ੍ਰੋਗਰਾਮ ਦੀ ਸ਼ੁਰੂਆਤ ਸ਼ੁਰੂਆਤ ਦੇ ਵਿੱਚ ਸਭ ਤੋਂ ਪਹਿਲਾਂ ਕਿਸਾਨਾਂ ਦੀ ਗੱਲ ਕਰੀਏ। delhi ਵਿੱਚ ਜਿਹੜੀ ਕਿਸਾਨਾਂ ਦੀ ਸਾਂਝੀ ਕਨਵੈਨਸ਼ਨ ਹੋਈ, ਕਈ ਵੱਡੇ ਵੱਡੇ ਫੈਸਲੇ ਵੀ ਲਏ ਗਏ। ਇਹਨਾਂ ਫੈਸਲਿਆਂ ਨੂੰ ਤੇ ਹੁਣ ਜੋ ਸਥਿਤੀਆਂ ਬਣੀਆਂ ਹੋਈਆਂ ਨੇ ਕਿਸਾਨਾਂ ਅਤੇ ਸਰਕਾਰ ਦੇ ਵਿਚਕਾਰ, ਇਹਨਾਂ ਸਥਿਤੀਆਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, delhi ਦੇ ਵਿੱਚ ਸਾਡੇ ਕਿਸਾਨਾਂ ਦੀ ਕਨਵੈਨਸ਼ਨ ਸੀ ਔਰ ਮੈਂ ਅਸੀਂ ਸਾਰੇ ਸੋਚ ਰਹੇ ਸੀ ਕਿ ਕਿੰਨੇ ਕੁ ਲੋਕ ਇਸ ਕਨਵੈਨਸ਼ਨ 'ਚ ਹਿੱਸਾ ਲੈਣਗੇ, ਪਰ ਇੱਕ ਸੌ ਪੰਜਾਹ ਤੋਂ ਵੱਧ ਵੱਖ-ਵੱਖ ਜਥੇਬੰਦੀਆਂ ਦੇ ਜਿਹੜੇ ਕਿਸਾਨ ਆਗੂ ਨੇ ਹਰਜੋਤ ਜੀ, ਉਹ ਇਸ ਕਿਸਾਨ ਕਨਵੈਨਸ਼ਨ ਦੇ ਵਿੱਚ ਸ਼ਾਮਲ ਹੋਏ। ਜਿਹੜਾ ਕਨਸਟੀਟਿਊਸ਼ਨਲ ਕਲੱਬ ਹੈ delhi ਦੇ ਵਿੱਚ, ਉਹਦੇ ਵਿੱਚ ਇਸ ਕਨਵੈਨਸ਼ਨ ਦਾ ਪ੍ਰਬੰਧ ਕੀਤਾ ਗਿਆ ਸੀ ਔਰ ਇਹਦੇ ਵਿੱਚ ਜਿਹੜੇ ਜਗਜੀਤ ਸਿੰਘ ਡੱਲੇਵਾਲ ਔਰ ਸਰਬਜੀਤ ਸਿੰਘ ਪੰਧੇਰ ਔਰ ਇੱਕ ਸੌ ਪੰਜਾਹ ਦੇ ਕਰੀਬ ਵੱਖ-ਵੱਖ ਜਥੇਬੰਦੀਆਂ ਸੀ, ਸੰਯੁਕਤ ਕਿਸਾਨ ਮੋਰਚਾ ਔਰ ਕਿਸਾਨ ਮਜ਼ਦੂਰ ਜਥੇਬੰਦੀਆਂ ਦੇ ਨੁਮਾਇੰਦੇ ਸੀ ਔਰ ਸਾਬਕਾ ਖੇਤੀਬਾੜੀ ਮੰਤਰੀ ਨੇ ਸੋਮਪਾਲ ਸ਼ਾਸਤਰੀ, ਮੰਨੇ ਪਰਮੰਨੇ ਜਿਹੜੇ ਖੇਤੀਬਾੜੀ ਦੇ ਮਾਹਰ ਨੇ ਦਵਿੰਦਰ ਸ਼ਰਮਾ, ਉਹ ਉਚੇਚੇ ਤੌਰ ਤੇ ਇੱਥੇ ਮੌਜੂਦ ਰਹੇ। ਔਰ ਖਾਸ ਗੱਲ ਇਹ ਰਹੀ ਕਿ ਅੱਜ ਪਾਰਲੀਮੈਂਟ ਦਾ ਸੈਸ਼ਨ ਸ਼ੁਰੂ ਹੋਣਾ ਸੀ ਤੇ ਜਦੋਂ ਪਾਰਲੀਮੈਂਟ ਦਾ ਸੈਸ਼ਨ ਸ਼ੁਰੂ ਹੋਣਾ ਸੀ, ਕਿਸਾਨਾਂ ਨੇ ਪਹਿਲਾਂ ਹੀ ਕਹਿ ਰੱਖਿਆ ਸੀ ਕਿ ਅਸੀਂ ਬਾਈ ਤਰੀਕ ਨੂੰ ਕਨਵੈਨਸ਼ਨ ਕਰਾਂਗੇ। ਕਿਸਾਨਾਂ ਨੇ ਐਮਐਸਪੀ ਦੀ ਲੀਗਲ ਗਰੰਟੀ ਦੇ ਕਾਨੂੰਨ ਦੀ ਵਿਆਖਿਆ ਕੀਤੀ ਕਿ ਕਿਉਂ ਜ਼ਰੂਰੀ ਹੈ ਐਮਐਸਪੀ ਦਾ ਲੀਗਲ ਗਰੰਟੀ ਦਾ ਕਾਨੂੰਨ, ਔਰ ਕਿਸਾਨਾਂ ਨੇ ਕਈ ਵੱਡੇ ਵੱਡੇ ਫੈਸਲੇ ਕਰਤੇ। ਇੱਕ ਅਗਸਤ ਨੂੰ ਇੱਕ ਅਗਸਤ ਨੂੰ ਜਿਹੜੇ ਸਾਡੇ ਕਿਸਾਨ ਨੇ, ਜਿਹੜੇ ਦੇਸ਼ ਭਰ ਤੋਂ ਇਕੱਠੇ ਹੋਣਗੇ, ਉਹਨਾਂ ਦਾ ਇੱਕ ਅਗਸਤ ਦਾ ਇੱਕ ਤਾਂ ਜਿਹੜਾ ਵੱਡਾ ਐਲਾਨ ਹੈ ਕਿ ਇੱਕ ਵੱਡਾ ਮਾਰਚ ਕੱਢਿਆ ਜਾਵੇ। ਉਸ ਵੱਡੇ ਮਾਰਚ ਦੇ ਵਿੱਚ ਉਹ ਵਿਰੋਧ ਕਰਨਗੇ ਨਵੇਂ ਜਿਹੜੇ ਸਾਡੇ ਕ੍ਰਿਮੀਨਲ ਕਾਨੂੰਨ ਬਣੇ ਨੇ ਸਾਡੇ ਮੁਲਕ, ਜਿਹੜਾ ਨਵਾਂ ਜਸਟਿਸ ਸਿਸਟਮ ਕਾਨੂੰਨ ਲਾਗੂ ਕੀਤਾ ਗਿਆ ਹੈ, ਉਹਦਾ ਵਿਰੋਧ ਕਰਨਗੇ, ਕਾਪੀਆਂ ਸਾੜਨਗੇ ਔਰ ਲੌਂਗ ਮਾਰਚ ਕੱਢਣਗੇ। ਇਹਦੇ ਨਾਲ ਨਾਲ ਪੰਦਰਾਂ ਅਗਸਤ ਨੂੰ ਦੇਸ਼ ਭਰ ਦੇ ਵਿੱਚ ਟਰੈਕਟਰ ਮਾਰਚ ਕੀਤਾ ਜਾਣਾ ਹੈ। ਕਿਸਾਨ ਟਰੈਕਟਰ ਮਾਰਚ ਦੇ ਨਾਲ ਦੇਸ਼ ਭਰ ਦੇ ਵਿੱਚ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕਰਨਗੇ ਕਿ ਕਿਸਾਨਾਂ ਦੀਆਂ ਮੰਗਾਂ ਬਿਲਕੁਲ ਜਾਇਜ਼ ਨੇ, ਕਿਸਾਨਾਂ ਦੀਆਂ ਮੰਗਾਂ ਨਜਾਇਜ਼ ਨਹੀਂ। ਔਰ ਉਸ ਤੋਂ ਬਾਅਦ ਪੰਦਰਾਂ ਤੋਂ ਬਾਈ ਸਤੰਬਰ ਹਰਿਆਣਾ ਦੇ ਵਿੱਚ ਵੱਡੀਆਂ ਪੰਚਾਇਤਾਂ ਸੱਦੀਆਂ ਜਾਣਗੀਆਂ ਕਿਸਾਨਾਂ ਦੀਆਂ। ਔਰ ਮੈਨੂੰ ਇਹ ਲੱਗਦਾ ਹੈ ਹਰਜੋਤ ਜੀ ਕਿ ਜਿਵੇਂ ਪੰਜਾਬ ਦੇ ਵਿੱਚ ਕਿਸਾਨਾਂ ਨੇ ਭਾਰਤੀ ਜਨਤਾ ਪਾਰਟੀ ਨੂੰ, ਕਿਸਾਨ ਸੰਗਠਨਾਂ ਨੇ ਪ੍ਰਚਾਰ ਨਹੀਂ ਕਰਨ ਦਿੱਤਾ ਪੰਜਾਬ 'ਚ, ਮੈਨੂੰ ਲੱਗਦਾ ਹੈ ਕਿ ਹਰਿਆਣੇ ਦੇ ਵਿੱਚ, ਕਿਉਂਕਿ ਚੋਣਾਂ ਇਸੇ ਸਾਲ ਨੇ, ਦਸੰਬਰ ਤੋਂ ਪਹਿਲਾਂ ਪਹਿਲਾਂ ਚੋਣਾਂ ਹੋ ਜਾਣੀਆਂ ਨੇ, ਸਤੰਬਰ ਅਕਤੂਬਰ ਦੇ ਲਾਗੇ, ਮੈਨੂੰ ਲੱਗਦਾ ਹੈ ਹਰਿਆਣੇ ਦੇ ਕਿਸਾਨ ਵੀ ਇਸ ਵਾਰ ਹਰਿਆਣੇ 'ਚ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦੇ ਸਬੰਧ 'ਚ ਕੋਈ ਅਜਿਹਾ ਫੈਸਲਾ ਕਰ ਸਕਦੇ ਨੇ। ਕਿਤੇ ਇਹ ਨਾ ਹੋਵੇ ਹਰਿਆਣੇ ਦੇ ਕਿਸਾਨ ਵੀ ਇਹ ਫੈਸਲਾ ਕਰ ਲੈਣ ਕਿ ਅਸੀਂ bjp ਦੇ ਕੈਂਡੀਡੇਟਾਂ ਦਾ ਹਰਿਆਣੇ 'ਚ ਵਿਰੋਧ ਕਰਾਂਗੇ, bjp ਲਈ ਬੜੀ ਔਖੀ ਸਥਿਤੀ ਬਣ ਜਾਏਗੀ। ਤੁਸੀਂ ਵੇਖੋ, ਜਿਹੜੀ ਅੱਜ meeting ਵੀ ਹੋਈ ਹੈ ਕਿਸਾਨ ਕਨਵੈਨਸ਼ਨ, ਇੱਕ ਸਤੰਬਰ ਨੂੰ ਵੀ ਉਹਨਾਂ ਨੇ ਯੂਪੀ 'ਚ ਵੱਡੀ ਜਿਹੜੀ ਹੈ ਵੱਡੀਆਂ ਰੈਲੀਆਂ ਨੁਮਾ ਮੀਟਿੰਗਾਂ ਜਿਹੜੀਆਂ ਨੇ ਕਰਨੀਆਂ ਨੇ।
ਜੀ
ਔਰ ਜਦੋਂ ਅੱਜ ਕਿਸਾਨ ਕਨਵੈਨਸ਼ਨ ਸੀ, ਅੱਜ ਰਾਜਾ ਵੜਿੰਗ ਉਚੇਚੇ ਤੌਰ ਤੇ ਪਹੁੰਚੇ, ਅੱਜ ਅਮਰ ਸਿੰਘ ਫਤਿਹਗੜ੍ਹ ਸਾਹਿਬ ਦੇ ਐਮਪੀ ਪਹੁੰਚੇ, ਮਲਵਿੰਦਰ ਸਿੰਘ ਕੰਗ ਪਹੁੰਚੇ, ਬੀਬੀ ਹਰਸਿਮਰਤ kaur badal ਪਹੁੰਚੇ, ਸੁਖਜਿੰਦਰ ਸਿੰਘ ਰੰਧਾਵਾ ਪਹੁੰਚੇ। ਸੋ ਕਾਂਗਰਸੀ ਔਰ ਪੰਜਾਬ ਦੇ ਲਗਭਗ ਸਾਰੇ ਜਿਹੜੇ ਨੁਮਾਇੰਦੇ ਸੀ, ਮੈਂਬਰ ਪਾਰਲੀਮੈਂਟ, ਜ਼ਿਆਦਾਤਰ ਉਹ ਉੱਥੇ ਪਹੁੰਚੇ। ਹੁਣ ਜਿਹੜੀ ਮੈਂ ਗੱਲ ਕਰ ਰਿਹਾ ਸੀ ਕਿ ਹਰਿਆਣਾ ਦੇ ਵਿੱਚ, ਪੰਜਾਬ 'ਚ ਅਸੀਂ ਵੇਖਿਆ ਕਿ ਬਹੁਤ ਵੱਡਾ ਨੁਕਸਾਨ bjp ਨੂੰ ਹੋਇਆ ਕਿਸਾਨ ਅੰਦੋਲਨ ਦਾ। ਹਰਿਆਣੇ 'ਚ ਚੋਣਾਂ ਨੇ ਔਰ ਕਿਸਾਨ ਸੰਗਠਨ ਇੱਕ ਸੌ ਪੰਜਾਹ ਨੇ, ਯੂਪੀ 'ਚ ਦਸ ਉਪ ਚੋਣਾਂ ਨੇ ਔਰ ਯੂਪੀ ਦੇ ਕਿਸਾਨਾਂ ਦੇ ਲਈ ਵੀ ਇੱਕ ਸਤੰਬਰ ਨੂੰ ਇਹਨਾਂ ਨੇ ਰੈਲੀ ਰੱਖੀ ਹੈ, ਵੱਡੀ ਪੰਚਾਇਤ ਰੱਖੀ ਹੈ। ਮੈਨੂੰ ਇਹ ਲੱਗਦਾ ਹੈ ਕਿ ਜਿਹੜੀ ਮੰਗ ਹੈ ਕਿਸਾਨਾਂ ਦੀ ਕਿ ਐਮਐਸਪੀ ਲੀਗਲ ਗਰੰਟੀ ਕਾਨੂੰਨ ਪਾਸ ਕੀਤਾ ਜਾਵੇ, ਅਗਰ bjp ਇਹਨੂੰ ਗੰਭੀਰਤਾ ਦੇ ਨਾਲ ਨਹੀਂ ਲਏਗੀ ਕਿਸਾਨਾਂ ਦੀਆਂ ਮੰਗਾਂ ਨੂੰ, ਮੈਨੂੰ ਇਹ ਲੱਗਦਾ ਕਿ ਇਸ ਵਾਰ ਕਿਸਾਨਾਂ ਨੂੰ ਵਿਰੋਧੀ ਧਿਰਾਂ ਦਾ ਵੀ ਸਾਥ ਮਿਲ ਰਿਹਾ ਹੈ ਔਰ ਕਿਸਾਨ ਵੀ ਇਸ ਗੱਲ ਨੂੰ ਸਮਝ ਗਏ ਨੇ ਕਿ ਜਿਵੇਂ ਮੁਲਕ ਦੇ ਵਿੱਚ india ਗੱਠਜੋੜ ਤਕੜਾ ਹੋ ਕੇ ਆਇਆ ਹੈ, ਅਗਰ ਕਿਸਾਨਾਂ ਦੇ ਪਿੱਛੇ ਪੂਰਾ india ਗੱਠਜੋੜ ਨਾਲ ਖੜ ਗਿਆ ਤੇ ਗੈਰ india ਗੱਠਜੋੜ ਦੀਆਂ ਕੁਝ ਪਾਰਟੀਆਂ ਵੀ ਅਗਰ ਕਿਸਾਨਾਂ ਦੇ ਨਾਲ ਆ ਗਈਆਂ ਔਰ ਅਗਰ ਪਾਰਲੀਮੈਂਟ ਦੇ ਵਿੱਚ ਪ੍ਰਾਈਵੇਟ ਮੈਂਬਰ ਬਿੱਲ ਲਿਆ ਕੇ ਇਹਦੇ ਤੇ ਬਹਿਸ ਕਰਾਉਣ ਦੀ ਮੰਗ ਹੋਈ, ਕਾਨੂੰਨ ਬਣਾਉਣ ਦੀ ਮੰਗ ਹੋਈ ਔਰ ਅਗਰ ਇਸ ਮੰਗ ਤੇ ਵਿਰੋਧ ਔਰ ਦੂਜੀਆਂ ਪਾਰਟੀਆਂ ਅੜ ਗਈਆਂ, ਤੇ bjp ਦੇ ਲਈ ਫਿਰ ਇਹ ਸਮਝਾਉਣਾ ਬੜਾ ਔਖਾ ਹੋ ਜਾਣਾ ਹੈ ਕਿ ਅਸੀਂ ਕਿਉਂ ਨਹੀਂ ਐਮਐਸਪੀ ਦੀ ਲੀਗਲ ਗਰੰਟੀ ਦਿੰਦੇ। ਔਰ ਮੈਨੂੰ ਇਹ ਲੱਗਦਾ ਜਿਵੇਂ ਚੋਣਾਂ ਨੇ, ਮਹਾਰਾਸ਼ਟਰ 'ਚ ਵੀ ਨੇ, ਹਰਿਆਣੇ 'ਚ ਵੀ ਨੇ, ਯੂਪੀ 'ਚ ਵੀ ਨੇ, ਆਉਣ ਵਾਲੇ ਸਮੇਂ 'ਚ bjp ਦੇ ਲਈ ਰਾਹ ਬਿਲਕੁਲ ਆਸਾਨ ਨਹੀਂ। ਔਰ ਹਰਿਆਣਾ 'ਚ ਜਦੋਂ ਮਨੋਹਰ ਲਾਲ ਖੱਟੜ ਨੇ ਪੱਥਰ ਲਾਏ ਸੀ ਹਰਜੋਤ ਜੀ, ਪੰਜਾਬ ਦੇ ਕਿਸਾਨ ਜਦੋਂ delhi ਜਾ ਰਹੇ ਸੀ ਤੇ ਹਰਿਆਣੇ ਦੇ ਕਿਸਾਨਾਂ ਨੇ ਪੰਜਾਬ ਦੇ ਕਿਸਾਨਾਂ ਦਾ ਸਾਥ ਦਿੱਤਾ, ਦੁੱਧ ਰੋਟੀ ਦੇ ਲੰਗਰ ਲਾਤੇ ਸੀ ਕਿਸਾਨਾਂ।
ਜੀ
ਸੋ ਕਿਸਾਨ ਇੱਕ ਨੇ। ਸੋ ਮੈਨੂੰ ਲੱਗਦਾ ਅਗਰ ਹਰਿਆਣੇ ਦੀਆਂ ਮਹਾਪੰਚਾਇਤਾਂ ਪੰਦਰਾਂ ਸਤੰਬਰ, ਬਾਈ ਸਤੰਬਰ ਨੂੰ ਇਹ ਫੈਸਲਾ ਕਰਦੀਆਂ ਨੇ ਕਿਸਾਨਾਂ ਦੀਆਂ ਪੰਚਾਇਤਾਂ ਕਿ ਅਸੀਂ bjp ਦਾ ਵਿਰੋਧ ਕਰਾਂਗੇ ਪੰਜਾਬ ਦੀ ਤਰ੍ਹਾਂ ਪਿੰਡਾਂ ਚ ਆਉਣ ਤੇ ਉਹਨਾਂ ਦੇ ਕੈਂਡੀਡੇਟ ਦਾ, ਤੇ bjp ਦੇ ਲਈ ਹਰਿਆਣਾ 'ਚ ਦੁਬਾਰਾ ਜਿੱਤਣਾ ਬਹੁਤ ਔਖਾ ਹੋ ਜਾਏਗਾ। ਹਰਿਆਣਾ ਪੰਜਾਬ ਤੋਂ ਬਾਅਦ ਦੂਜਾ ਅਜਿਹਾ ਵੱਡਾ ਸੂਬਾ ਹੈ ਜਿਹਦੀ ਸਾਰੀ ਆਰਥਿਕਤਾ ਖੇਤੀ ਤੇ ਆਧਾਰਿਤ ਹੈ।
ਇਸ ਕਰਕੇ ਹਰਜੋਤ ਜੀ, ਸਿਆਸਤ ਹੈ ਜਿਹੜੀ ਮੈਨੂੰ ਲੱਗਦਾ ਹੈ ਕਿ ਹਰਿਆਣਾ ਦੇ ਵਿੱਚ ਵੀ, ਯੂਪੀ 'ਚ ਵੀ, ਮਹਾਰਾਸ਼ਟਰ 'ਚ ਵੀ ਕਿਸਾਨਾਂ ਦੇ ਆਲੇ ਦੁਆਲੇ ਘੁੰਮੇਗੀ। ਔਰ ਅੱਜ ਵੀ ਕਿਸਾਨ ਇਹ ਮੰਗ ਕਰ ਰਹੇ ਨੇ ਕਿ ਵਿਰੋਧੀ ਧਿਰਾਂ ਸਾਰੀਆਂ india ਗੱਠਜੋੜ ਇਕੱਠਾ ਹੋ ਕੇ ਪ੍ਰਾਈਵੇਟ ਮੈਂਬਰ ਬਿੱਲ ਲੈ ਕੇ ਆਵੇ। ਔਰ ਬੀਬੀ ਹਰਸਿਮਰਤ kaur badal ਉੱਥੇ ਪਹੁੰਚੇ ਹੋਏ ਸੀ, ਮੈਂ ਹਰਸਿਮਰਤ kaur badal ਉਹਨਾਂ ਨੂੰ ਸੁਣ ਰਿਹਾ ਸੀ। ਉਹ ਪ੍ਰਾਈਵੇਟ ਮੈਂਬਰ ਬਿੱਲ ਕਿਸਾਨਾਂ ਦੀ ਕਨਵੈਨਸ਼ਨ ਦੇ ਵਿੱਚ ਨਾਲ ਲੈ ਕੇ ਆਏ ਹੋਏ ਸੀ। ਉਹ ਕਹਿੰਦੇ ਮੈਂ ਤਾਂ ਜਿਹੜੀ ਜਿਹੜਾ ਪ੍ਰਾਈਵੇਟ ਮੈਂਬਰ ਬਿੱਲ ਹੈ ਨਾਲ ਹੀ ਲੈ ਕੇ ਆਈ ਹਾਂ। ਉਹਨਾਂ ਨੇ ਇਹ ਵੀ ਕਿਹਾ ਕਿ ਇਹਦੇ ਨਾਲ ਬਹੁਤਾ ਫਾਇਦਾ ਨਹੀਂ ਹੋਣਾ, ਕਿਉਂਕਿ ਜੇ ਅਸੀਂ ਸਾਰੇ ਪ੍ਰਾਈਵੇਟ ਮੈਂਬਰ ਬਿੱਲ ਦਵਾਂਗੇ ਤੇ ਲੋਕ ਸਭਾ ਦੇ ਸਪੀਕਰ ਨੇ ਬਹਿਸ ਨਹੀਂ ਕਰਾਉਣੀ, ਕਿਉਂਕਿ ਇਹ ਲੋਕ ਸਭਾ ਦੇ ਸਪੀਕਰ ਦਾ ਅਧਿਕਾਰ ਖੇਤਰ ਹੁੰਦਾ ਹੈ ਕਿ ਉਹ ਬਹਿਸ ਕਰਾਉਂਦੇ ਨੇ ਜਾਂ ਨਹੀਂ। ਪਰ ਮੇਰਾ ਇਹ ਮੰਨਣਾ ਹੈ ਕਿ ਬੀਬੀ ਹਰਸਿਮਰਤ kaur ਤੋਂ ਇਲਾਵਾ, ਬੀਬੀ ਹਰਸਿਮਰਤ kaur ਦੇ ਨਾਲ ਨਾਲ ਅਗਰ ਬਾਕੀ ਸਾਰੇ ਮੈਂਬਰ ਪਾਰਲੀਮੈਂਟ ਵੀ ਪ੍ਰਾਈਵੇਟ ਮੈਂਬਰ ਬਿੱਲ ਦਿੰਦੇ ਨੇ, india ਗੱਠਜੋੜ ਵੀ ਮੈਂਬਰ ਪ੍ਰਾਈਵੇਟ ਬਿੱਲ ਕੱਲਾ ਕੱਲਾ ਮੈਂਬਰ ਦਿੰਦਾ ਹੈ, ਸੋ bjp ਦੀਆਂ ਦੋ ਸੌ ਚਾਲੀ ਨੇ, ਅਗਰ ਦੋ ਸੌ ਚਾਲੀ ਤੋਂ ਉਲਟ ਨੇ ਜਿੰਨੇ ਮੈਂਬਰ ਪਾਰਲੀਮੈਂਟ, ਅਗਰ ਉਹਨਾਂ ਦੇ ਵਿੱਚੋਂ ਅੱਸੀ ਨੱਬੇ ਪਰਸੈਂਟ ਵੀ ਮੈਂਬਰ ਪ੍ਰਾਈਵੇਟ ਮੈਂਬਰ ਬਿੱਲ ਦੇ ਗਏ ਸਪੀਕਰ ਨੂੰ ਲੋਕ ਸਭਾ ਦੇ, ਤੇ ਮੈਨੂੰ ਲੱਗਦਾ ਲੋਕ ਸਭਾ ਦੇ ਸਪੀਕਰ ਤੇ ਬਹੁਤ ਦਬਾਅ ਬਣ ਜਾਣਾ। ਫਿਰ ਵੀ ਅਸੀਂ ਇਹਦੇ ਤੇ ਡਿਸਕਸ ਕਰੀਏ, ਇਹਦੇ ਤੇ ਬਹਿਸ ਕਰੀਏ, ਔਰ ਅਗਰ ਕਿਤੇ ਪਾਰਲੀਮੈਂਟ 'ਚ ਬਹਿਸ ਕਰਾ ਗਏ ਰਾਹੁਲ ਗਾਂਧੀ ਵਿਰੋਧੀ ਧਿਰ ਦੇ ਲੀਡਰ ਜਾਂ ਸਾਡੇ ਕਿਸਾਨ, ਤੇ ਫਿਰ bjp ਦੇ ਲਈ ਇੱਕ ਬਹੁਤ ਵੱਡੀ ਚੁਣੌਤੀ ਬਣੇਗੀ, ਕਿਉਂਕਿ bjp ਇਸ ਵਾਰ ਓਡਾ ਤਕੜਾ ਵਿਰੋਧੀ, ਓਡੀ ਤਕੜੀ ਸੱਤਾ 'ਚ ਨਹੀਂ ਹੈ, ਖੁੱਲਾ ਬਹੁਮਤ bjp ਕੋਲੇ ਨਹੀਂ ਹੈ। ਇਸ ਕਰਕੇ ਕਿਸਾਨ ਬੜੇ ਉਤਸ਼ਾਹਿਤ ਨੇ ਔਰ ਕਿਸਾਨ ਬੜੇ ਖੁਸ਼ ਨੇ ਔਰ ਇਹ ਕਿਸਾਨਾਂ ਦਾ ਅੰਦੋਲਨ। ਅੱਛਾ, ਇੱਕ ਹੋਰ ਗੱਲ ਹੈ, ਪੰਦਰਾਂ ਅਗਸਤ ਨੂੰ ਇੱਕ ਤਾਂ ਟਰੈਕਟਰ ਮਾਰਚ ਹੈ, ਫਿਰ ਉਹ ਆਉਂਦੇ ਸਮੇਂ 'ਚ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਜਿਹੜੇ ਉਹਨਾਂ ਦੇ ਮਹੀਨੇ ਪੂਰੇ ਹੋ ਰਹੇ ਨੇ, ਲਗਾਤਾਰ ਕਈ ਮਹੀਨਿਆਂ ਤੋਂ ਉੱਥੇ ਬੈਠੇ ਨੇ, ਉਹਦੇ ਲਈ ਵੀ ਉਹ ਪ੍ਰੋਗਰਾਮ ਹੈ ਜਿਹੜੇ ਆਰੰਭ ਰਹੇ ਨੇ, ਸੈਮੀਨਾਰ ਵਗੈਰਾ ਕੀਤੇ ਜਾਣਗੇ।
ਜੀ।
ਸੋ ਕਿਸਾਨ ਨੇ ਜਿਹੜੇ ਉਹ ਇਸ ਵਕਤ ਬਹੁਤ ਵੱਡੇ ਅੰਦੋਲਨ ਦੀ ਤਿਆਰੀ ਦੇ ਵਿੱਚ ਆ ਗਏ ਨੇ ਔਰ ਕਿਸਾਨ ਅੰਦੋਲਨ ਮੁੜ ਤੋਂ ਸੰਗਠਿਤ ਹੁੰਦਾ ਮੈਨੂੰ ਹਰਜੋਤ ਜੀ ਨਜ਼ਰ ਆ ਰਿਹਾ।
ਸੋ dalla ਜੀ, ਅਗਲੀ ਖਬਰ ਵੱਲ ਆਪਾਂ ਵਧਦੇ ਹਾਂ। ਭਾਰਤ ਸਰਕਾਰ ਵੱਲੋਂ ਇੱਕ ਹੋਰ ਨਵਾਂ ਫੈਸਲਾ ਜੋ ਹੈ ਲਿਆ ਗਿਆ। ਭਾਰਤ ਸਰਕਾਰ ਵੱਲੋਂ ਜਿਹੜੇ ਸਰਕਾਰੀ ਮੁਲਾਜ਼ਮ ਨੇ ਉਹਨਾਂ ਦੀ RSS ਦੀ ਗਤੀਵਿਧੀਆਂ ਵਿੱਚ ਸ਼ਮੂਲੀਅਤ ਤੇ ਜੋ ਪਾਬੰਦੀ ਲੱਗੀ ਹੋਈ ਸੀ ਉਸ ਨੂੰ ਹਟਾ ਦਿੱਤਾ ਗਿਆ ਹੈ। ਤੁਸੀਂ ਕਿਵੇਂ ਦੇਖਦੇ ਹੋ ਭਾਰਤ ਸਰਕਾਰ ਦੇ ਇਸ ਫੈਸਲੇ?
ਦੇਖੋ, ਭਾਰਤੀ ਜਨਤਾ ਪਾਰਟੀ ਦੇ ਜਿਹੜੇ ਇੱਕ ਬੁਲਾਰੇ ਨੇ ਅਮਿਤ ਮਾਲਵੀਆ, ਉਹਨਾਂ ਵੱਲੋਂ ਵੀ ਇੱਕ ਸਕਰੀਨਸ਼ਾਟ ਹੈ ਜਿਹੜਾ ਇਸ ਹਵਾਲੇ ਨਾਲ ਉਹ ਸੋਸ਼ਲ ਮੀਡੀਆ ਤੇ ਸ਼ੇਅਰ ਕੀਤਾ ਗਿਆ।
ਔਰ ਦੱਸਿਆ ਜਾ ਰਿਹਾ ਕਿ ਅਠਵੰਜਾ ਸਾਲ ਬਾਅਦ ਭਾਰਤ ਦੀ ਸਰਕਾਰ ਵੱਲੋਂ ਆਰਐਸਐਸ ਉੱਪਰ ਪਾਬੰਦੀ ਹਟਾਈ ਗਈ ਹੈ। ਸੋ ਅਠਵੰਜਾ ਸਾਲ ਪਹਿਲਾਂ ਆਰਐਸਐਸ ਦੇ ਉੱਪਰ ਜਿਹੜੀ ਪਾਬੰਦੀ ਲਗਾਈ ਗਈ ਸੀ, ਅੱਜ ਉਸ ਨੂੰ ਹਟਾਉਣ ਨੂੰ ਸੰਵਿਧਾਨਿਕ ਫੈਸਲਾ ਦੱਸਿਆ ਜਾ ਰਿਹਾ ਔਰ ਕਿਹਾ ਜਾ ਰਿਹਾ ਕਿ ਜਦੋਂ ਪਾਬੰਦੀ ਲਗਾਈ ਗਈ ਤੇ ਉਹ ਗੈਰ ਕਾਨੂੰਨੀ ਤਰੀਕੇ ਨਾਲ ਉਸ ਵੇਲੇ ਦੀ congress ਸਰਕਾਰ ਨੇ ਇਹ ਪਾਬੰਦੀ ਲਗਾਈ ਸੀ। ਦੇਖੋ, ਭਾਰਤੀ ਜਨਤਾ ਪਾਰਟੀ ਆਰਐਸਐਸ ਦੀ ਸ਼ਾਖਾ ਦੇ ਰੂਪ ਦੇ ਵਿੱਚ ਵਿਕਸਿਤ ਹੋਈ ਹੈ। ਹੁਣ ਇੱਥੇ ਜਿਹੜੀ ਵੱਡੀ ਗੱਲ ਹੈ ਹਰਜੋਤ, ਚੋਣਾਂ ਤੋਂ ਪਹਿਲਾਂ, ਚੌਵੀ ਦੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਆਰਐਸਐਸ ਦੇ ਸਬੰਧ ਦੇ ਵਿੱਚ ਕਈ ਤਰ੍ਹਾਂ ਦੇ ਬਿਆਨ ਆਏ। ਜੇਪੀ ਨੱਡਾ, ਜਗਤ ਨਾਰਾਇਣ ਪ੍ਰਕਾਸ਼ ਨੱਡਾ ਜਿਹੜੇ bjp ਦੇ ਪ੍ਰਧਾਨ ਨੇ, ਇੱਕ ਇੰਟਰਵਿਊ ਉਹਨਾਂ ਦੀ ਬਹੁਤ ਚਰਚਿਤ ਰਹੀ, ਜਿਹਦੇ ਵਿੱਚ ਉਹ ਕਹਿ ਰਹੇ ਸੀ, ਜਦੋਂ ਪੱਤਰਕਾਰ ਨੇ ਸਵਾਲ ਪੁੱਛਿਆ ਕਿ bjp ਦੀ ਨਿਰਭਰਤਾ ਆਰਐਸਐਸ ਤੇ ਹੈ, ਕਿ ਉਹਨਾਂ ਨੇ ਕਿਹਾ ਸੀ ਕਿ bjp ਹੁਣ ਤਕੜੀ ਹੋ ਗਈ, ਮਜ਼ਬੂਤ ਹੋ ਗਈ, ਆਪਣੇ ਪੈਰਾਂ ਤੇ ਅੱਗੇ ਵੱਧ ਸਕਦੀ ਹੈ। ਔਰ ਉਸ ਵੇਲੇ ਵੀ ਇਹ ਲੱਗ ਰਿਹਾ ਸੀ ਕਿ ਕਿਤੇ ਨਾ ਕਿਤੇ ਆਰਐਸਐਸ ਔਰ ਭਾਰਤ ਦੀ ਸਰਕਾਰ ਦੇ ਵਿਚਾਲੇ ਕਿਤੇ ਨਾ ਕਿਤੇ ਦੂਰੀ ਨਜ਼ਰ ਆ ਰਹੀ ਹੈ। ਇਸ ਵਾਰ ਚੋਣ ਪ੍ਰਚਾਰ 'ਚ ਵੀ ਬਹੁਤੀਆਂ ਥਾਵਾਂ ਤੇ ਜਿਹੜੇ ਆਰਐਸਐਸ ਦੇ ਪ੍ਰਚਾਰਕ ਨੇ, ਨੁਮਾਇੰਦੇ ਨੇ, ਉਹ ਉਸ ਪੱਧਰ ਤੇ ਨਜ਼ਰ ਨਹੀਂ ਆਏ। ਇਹ ਆਮ ਤੌਰ ਤੇ ਅੰਕੜਾ ਦਿੱਤਾ ਜਾਂਦਾ ਹੈ ਕਿ ਆਰਐਸਐਸ ਦੇ ਜਿਹੜੇ ਸਰਗਰਮ ਮੈਂਬਰ ਨੇ ਜਾਂ ਆਰਐਸਐਸ ਦਾ ਪਰਿਵਾਰ ਹੈ, ਉਹ ਇੱਕ ਕਰੋੜ ਪਾਰ ਕਰ ਚੁੱਕਿਆ, ਇੱਕ ਕਰੋੜ ਲੋਕਾਂ ਦੀ ਗਿਣਤੀ ਪਾਰ ਕਰ ਚੁੱਕਿਆ। ਹੁਣ ਆਰਐਸਐਸ ਦੇ ਉੱਤੇ ਪਹਿਲੀ ਵਾਰ ਪਾਬੰਦੀ ਨਹੀਂ ਲੱਗੀ, ਪਰ ਚੋਣਾਂ ਤੋਂ ਪਹਿਲਾਂ bjp ਔਰ ਆਰਐਸਐਸ ਦੇ ਵਿੱਚ ਓਨਾ ਖੁੱਲ੍ਹਾ ਮਾਹੌਲ ਦੇਖਣ ਨੂੰ ਨਹੀਂ ਮਿਲਿਆ। ਆਮ ਤੌਰ ਤੇ bjp ਦੇ ਕੈਂਡੀਡੇਟਾਂ ਲਈ ਆਰਐਸਐਸ ਦੇ ਜਿਹੜੇ ਪ੍ਰਚਾਰਕ ਨੇ ਉਹ ਚੋਣ ਪ੍ਰਚਾਰ ਦਾ ਵੀ ਜ਼ਿੰਮਾ ਲੈਂਦੇ ਨੇ, ਪਰ ਇਸ ਵਾਰ ਕਿਹਾ ਜਾ ਰਿਹਾ ਕਿ ਉਹ ਵੀ ਖੁੱਲ੍ਹ ਕੇ ਪ੍ਰਚਾਰ ਕਰਦੇ ਨਜ਼ਰ ਨਹੀਂ ਆਏ ਬਹੁਤੀਆਂ ਥਾਵਾਂ ਤੇ, ਜਿਸ ਕਰਕੇ bjp ਦੀਆਂ ਸੀਟਾਂ ਵੀ ਦੋ ਸੌ ਚਾਲੀ ਰਹਿ ਗਈਆਂ। ਇਹ ਇੱਕ ਵੱਡਾ ਫੈਕਟਰ ਮੰਨਿਆ ਜਾਂਦਾ। ਪਰ ਚੋਣਾਂ ਜਿੱਤਣ ਤੋਂ ਬਾਅਦ ਆਰਐਸਐਸ ਦੇ ਜਿਹੜੇ ਮੁਖੀ ਨੇ ਉਹਨਾਂ ਨੇ ਇੱਕ ਬਿਆਨ ਦਿੱਤਾ ਕਿ ਕਿਤੇ ਨਾ ਕਿਤੇ ਸਾਨੂੰ ਅਗਰ ਅਸੀਂ ਦੋ ਸੌ ਚਾਲੀ ਤੇ ਆਏ ਹਾਂ, ਕੋਈ ਨਾ ਕੋਈ ਕਮੀ ਰਹੀ ਸਰਕਾਰ, ਘਮੰਡ ਤੋਂ ਬਚਣ ਦੀ ਲੋੜ ਹੈ। ਉਹਨਾਂ ਨੇ ਇਸ਼ਾਰਿਆਂ ਇਸ਼ਾਰਿਆਂ 'ਚ ਇਹ ਗੱਲ ਕੀਤੀ। ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ modi ਦੀ ਕਾਰਜਸ਼ੈਲੀ ਤੇ ਵਿਅੰਗ ਕੀਤਾ, ਪਰ ਅਗਰ ਦੋ ਸੌ ਚਾਲੀ ਸੀਟਾਂ ਤੇ bjp ਆਈ ਹੈ, ਤਿੰਨ ਸੌ ਪਾਰ ਸੀ bjp, ਇਹਦਾ ਮਤਲਬ ਹੈ bjp ਤੋਂ ਲੋਕ ਨਾਰਾਜ਼ ਹੋਏ ਨੇ, bjp ਤੋਂ ਲੋਕ ਵਾਪਸ ਮੁੜੇ ਨੇ। ਅਗਰ ਸ਼੍ਰੀ ਰਾਮ ਮੰਦਿਰ ਦੇ ਨਿਰਮਾਣ ਤੋਂ ਬਾਅਦ ਪੂਰੇ ਮੁਲਕ 'ਚ ਮੁੱਦਾ ਬਣਾਉਣ ਤੋਂ ਬਾਅਦ ਵੀ bjp ਦੋ ਸੌ ਚਾਲੀ ਸੀਟਾਂ ਤੇ ਰਹਿ ਗਈ, ਇਹਦਾ ਮਤਲਬ ਹੈ bjp ਦੇ ਪ੍ਰਤੀ ਵਿਰੋਧ ਦੀ ਲਹਿਰ ਵੱਡੀ ਸੀ ਔਰ ਉਹਦੇ ਪਿੱਛੇ ਆਰਐਸਐਸ ਦੇ ਸਰਗਰਮ ਵਰਕਰਾਂ ਦੀ ਉਸ ਪੱਧਰ ਤੇ ਸਰਗਰਮੀ ਨਾ ਹੋਣਾ ਜਿਹੜੀ ਪਹਿਲਾਂ ਰਹੀ ਹੈ, ਇਹ ਵੀ ਇੱਕ ਕਾਰਨ ਰਿਹਾ ਕਿ bjp ਦੋ ਸੌ ਚਾਲੀ ਸੀਟਾਂ ਤੇ ਸਿਮਟੀ ਹੈ। ਸੋ ਇਸ ਕਰਕੇ ਹੁਣ ਕਿਤੇ ਨਾ ਕਿਤੇ ਭਾਰਤ ਸਰਕਾਰ ਨੇ ਜਿਹੜੀ ਪਾਬੰਦੀ ਸਰਕਾਰੀ ਮੁਲਾਜ਼ਮਾਂ ਤੇ ਹਟਾਈ ਹੈ ਕਿ ਉਹ ਆਰਐਸਐਸ ਦੇ ਪ੍ਰੋਗਰਾਮਾਂ ਦੇ ਵਿੱਚ ਹਿੱਸਾ ਲੈਣ, ਇਹ ਕਿਤੇ ਨਾ ਕਿਤੇ ਆਰਐਸਐਸ ਨੂੰ ਖੁਸ਼ ਕਰਨ ਦਾ ਸਰਕਾਰ ਦਾ ਇੱਕ ਕੰਮ ਹੈ। ਹਾਲਾਂਕਿ ਮੈਂ ਇਹਦਾ ਹਾਮੀ ਹਾਂ। ਆਰਐਸਐਸ ਬਹੁਤ ਸਾਰੀਆਂ ਅਜਿਹੀਆਂ ਗਤੀਵਿਧੀਆਂ ਕਰਦੀ ਹੈ ਜਿਹਦੇ ਵਿੱਚ ਸਾਡੇ ਦੇਸ਼ ਦੇ ਜਿਹੜੇ ਸਰਕਾਰੀ ਕਰਮਚਾਰੀ ਨੇ, ਅਗਰ ਉਹ ਸ਼ਾਮਿਲ ਹੁੰਦੇ ਨੇ ਤੇ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਉਂਝ ਵੀ ਪਿਛਲੇ ਸਮਿਆਂ 'ਚ ਵੀ ਬਹੁਤ ਸਾਰੇ ਜਿਹੜੇ ਸਰਕਾਰੀ ਕਰਮਚਾਰੀ ਨੇ ਉਹ ਆਰਐਸਐਸ ਦੀਆਂ ਗਤੀਵਿਧੀਆਂ ਦੇ ਵਿੱਚ ਸਰਗਰਮ ਰਹੇ ਨੇ, ਭਾਵੇਂ ਉਹ ਖੁੱਲ੍ਹੇ ਤੌਰ ਤੇ ਉਹ ਨਜ਼ਰ ਨਹੀਂ ਸੀ ਗੱਲ ਆਉਂਦੀ, ਸਮਾਜ ਸੇਵੀ ਕੰਮਾਂ ਦੇ ਵਿੱਚ ਲੋਕ ਪਹਿਲਾਂ ਵੀ ਜੁੜਦੇ ਰਹੇ ਨੇ। ਹੁਣ ਇਹਦੇ ਨਾਲ ਦੋ ਚੀਜ਼ਾਂ ਅਸੀਂ ਦੇਖੀਏ ਹਰਜੋਤ ਜੀ, ਇਹ ਪਹਿਲੀ ਵਾਰ ਪਾਬੰਦੀ ਨਹੀਂ ਲੱਗੀ ਆਰਐਸਐਸ ਤੇ, ਹੁਣ ਤਾਂ ਚਲੋ ਮੁਲਾਜ਼ਮਾਂ ਤੇ ਪਾਬੰਦੀ ਹਟਾਈ ਹੈ, ਸਾਡੇ ਮੁਲਕ 'ਚ ਦੋ ਤਿੰਨ ਵਾਰ ਆਰਐਸਐਸ ਤੇ ਵੀ ਪਾਬੰਦੀ ਲੱਗ ਚੁੱਕੀ। ਸਭ ਤੋਂ ਪਹਿਲਾਂ ਤਾਂ ਆਰਐਸਐਸ ਤੇ ਪਾਬੰਦੀ ਲੱਗੀ ਜਦੋਂ ਭਾਰਤ ਦੇ ਪਹਿਲੇ ਉਪ ਪ੍ਰਧਾਨ ਮੰਤਰੀ ਸੀ ਤੇ ਗ੍ਰਹਿ ਮੰਤਰੀ ਸੀ ਸਰਦਾਰ ਵੱਲਭ ਭਾਈ ਪਟੇਲ। ਜਦੋਂ ਉੱਨੀ ਸੌ ਅੜਤਾਲੀ ਦੇ ਵਿੱਚ ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਦਾ ਮਰਡਰ ਹੋਇਆ, ਉਸ ਤੋਂ ਬਾਅਦ ਆਰਐਸਐਸ ਤੇ ਪਾਬੰਦੀ ਲਾਈ ਗਈ ਔਰ ਉਹਨਾਂ ਦੇ ਇੱਕ ਆਗੂ ਸੀ, ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ, ਪਰ ਅਠਾਰਾਂ ਮਹੀਨਿਆਂ ਬਾਅਦ ਇਹ ਪਾਬੰਦੀ ਹਟਾਈ ਗਈ, ਉਹਨਾਂ ਦੀ ਰਿਹਾਈ ਵੀ ਹੋਈ। ਔਰ ਉੱਨੀ ਸੌ ਪਝੱਤਰ ਤੋਂ ਉੱਨੀ ਸੌ ਸਤੱਤਰ ਤੱਕ ਐਮਰਜੈਂਸੀ ਦੇ ਸਮੇਂ ਦੂਜੀ ਵਾਰ ਆਰਐਸਐਸ ਤੇ ਪਾਬੰਦੀ ਲਗਾਈ। ਸੋ ਤੀਜੀ ਵਾਰ ਛੇ ਮਹੀਨਿਆਂ ਲਈ ਆਰਐਸਐਸ ਤੇ ਪਾਬੰਦੀ ਲਾਈ ਗਈ ਉੱਨੀ ਸੌ ਬਾਨਵੇਂ ਚ, ਜਦੋਂ ਅਯੋਧਿਆ ਵਿੱਚ ਬਾਬਰੀ ਮਸਜਿਦ ਦਾ ਛੇ ਦਸੰਬਰ ਦਾ ਮਾਮਲਾ ਸਾਹਮਣੇ ਆਇਆ। ਸੋ ਆਰਐਸਐਸ ਤੇ ਵੀ ਤਿੰਨ ਵਾਰ ਪਾਬੰਦੀ ਲੱਗੀ ਹੈ। ਇਸ ਵਾਰ ਸਰਕਾਰੀ ਮੁਲਾਜ਼ਮਾਂ ਤੇ ਪਾਬੰਦੀ ਸੀ ਕਿ ਉਹ ਆਰਐਸਐਸ ਦੀਆਂ ਸਰਗਰਮੀਆਂ 'ਚ ਹਿੱਸਾ ਨਹੀਂ ਲੈ ਸਕਦੇ, ਅਠਵੰਜਾ ਸਾਲ ਪਹਿਲਾਂ ਲੱਗੀ, ਜਿਹਨੂੰ ਹੁਣ ਹਟਾ ਦਿੱਤਾ ਗਿਆ। ਸੋ ਇਹਦੇ ਨਾਲ ਆਰਐਸਐਸ ਨਾਲ ਸੰਬੰਧਿਤ ਜਿਹੜੇ ਉਹਨਾਂ ਦੇ ਵੱਖ-ਵੱਖ ਆਗੂ ਨੇ ਉਹ ਕਾਫੀ ਜ਼ਿਆਦਾ ਖੁਸ਼ ਨੇ। ਖੁੱਲ੍ਹ ਕੇ ਬਹੁਤ ਇਹ ਗੱਲ ਖਬਰ ਨਹੀਂ ਆਈ, ਹਾਲਾਂਕਿ ਮੀਡੀਆ ਦੇ ਵਿੱਚ ਇਹ ਗੱਲ ਹੈ ਜਿਹੜੀ ਇਹ ਕਾਫੀ ਚੱਲ ਰਹੀ ਹੈ। ਜੀ ਜੀ ਹਰਜੋਤ
ਜੀ ਬਿਲਕੁਲ dalla ਜੀ, ਅਗਲੀ ਖਬਰ ਵੱਲ ਗੱਲ ਕਰੀਏ, ਸੈਸ਼ਨ ਨੂੰ ਲੈ ਕੇ ਗੱਲ ਕਰਨੀ ਵੀ ਬਹੁਤ ਜ਼ਰੂਰੀ ਹੈ। ਪਾਰਲੀਮੈਂਟ ਦਾ ਸੈਸ਼ਨ ਜਿਹੜਾ ਹੈ ਉਹ ਸ਼ੁਰੂ ਹੋ ਚੁੱਕਿਆ ਹੈ, ਪਹਿਲਾ ਦਿਨ ਕਿਵੇਂ ਦਾ ਰਿਹਾ ਇਸ ਉੱਪਰ ਵੀ ਗੱਲ ਜ਼ਰੂਰ ਸਾਂਝੀ ਕਰਨਾ, ਪਰ ਅੱਜ ਤੇਈ ਜੁਲਾਈ ਵੀ ਬਹੁਤ ਖਾਸ ਦਿਨ ਹੈ ਕਿਉਂਕਿ ਅੱਜ ਬਜਟ ਪਾਸ ਹੋਣਾ ਹੈ। ਸੋ ਪੰਜਾਬ ਦੀ ਝੋਲੀ ਕੀ ਕੁਝ ਪੈ ਸਕਦਾ ਹੈ, ਆਖਿਰ ਬਜਟ ਵਿੱਚ ਪੰਜਾਬ ਦੇ ਲਈ ਕੀ ਕੁਝ ਮਿਲੂਗਾ?
ਬਿਲਕੁਲ, ਮੈਂ ਪਹਿਲੇ ਸਵਾਲ ਦੇ ਦੋ ਸ਼ਬਦ ਭੁੱਲ ਗਿਆ ਸੀ, ਮੈਂ ਜ਼ਰੂਰ ਸਾਂਝੇ ਕਰਨਾ। ਦੇਖੋ, ਆਰਐਸਐਸ ਚਾਲੀ ਦੇਸ਼ਾਂ 'ਚ ਸਰਗਰਮ ਹੈ, ਇਹ ਅੰਕੜਾ ਵੀ ਅਸੀਂ ਇਕੱਠੇ ਹੋਏ ਹਾਂ ਤਾਂ ਚਾਲੀ ਦੇਸ਼ਾਂ 'ਚ ਸਰਗਰਮ ਹੈ ਔਰ ਛਪੰਜਾ ਹਜ਼ਾਰ ਤੋਂ ਵੱਧ ਸ਼ਾਖਾਵਾਂ ਆਰਐਸਐਸ ਦੀਆਂ ਚੱਲ।
ਸੋ ਇਹ ਵੀ ਇੱਕ ਬਹੁਤ ਵੱਡਾ ਅੰਕੜਾ ਹੈ। ਹੁਣ ਜਿਹੜਾ ਤੁਹਾਡਾ ਸਵਾਲ ਹੈ, ਅੱਜ ਦਾ ਦਿਨ ਬਹੁਤ ਮਹੱਤਵਪੂਰਨ ਹੈ।
ਜੀ
ਅੱਜ ਇੱਕ ਤਾਂ ਸਾਡੇ ਮੁਲਕ ਦਾ ਕੇਂਦਰੀ ਬਜਟ ਪੇਸ਼ ਕੀਤਾ ਜਾਣਾ, ਔਰ ਅੱਜ ਦੇ ਬਜਟ ਨੂੰ ਲੈ ਕੇ ਇੱਕ ਤਾਂ ਸਾਡੇ ਸਰਕਾਰੀ ਮੁਲਾਜ਼ਮ ਨੇ ਜਿਹੜੇ, ਉਹ ਇਸ ਗੱਲ ਲਈ ਆਸਵੰਦ ਨੇ ਕਿ ਕੀ ਭਾਰਤ ਦੀ ਸਰਕਾਰ ਜਾਂ ਭਾਰਤ ਦੇ ਖਜ਼ਾਨਾ ਮੰਤਰੀ ਨਵੇਂ ਤਨਖਾਹ ਕਮਿਸ਼ਨ ਦਾ ਐਲਾਨ ਕਰੇਗੀ ਸਰਕਾਰ ਸਾਡੀ ਕੇਂਦਰ। ਅਗਰ ਨਵੇਂ ਤਨਖਾਹ ਕਮਿਸ਼ਨ ਦਾ ਐਲਾਨ ਹੁੰਦਾ ਹੈ, ਦੋ ਹਜ਼ਾਰ ਚੌਦਾਂ ਚ ਡਾਕਟਰ ਮਨਮੋਹਨ ਸਿੰਘ ਨੇ ਤਨਖਾਹ ਕਮਿਸ਼ਨ ਦਾ ਐਲਾਨ ਕੀਤਾ ਸੀ, ਜਿਸ ਤੋਂ ਬਾਅਦ ਦੋ ਹਜ਼ਾਰ ਸੋਲਾਂ ਚ ਉਹ ਲਾਗੂ ਵੀ ਹੋਇਆ। ਕੀ bjp ਦੀ ਸਰਕਾਰ ਨਵਾਂ ਤਨਖਾਹ ਕਮਿਸ਼ਨ ਬਣਾਏਗੀ? ਕਿਉਂਕਿ ਜਿਹੜੇ ਮੁਲਾਜ਼ਮ ਨੇ, ਉਹਨਾਂ ਦੀਆਂ ਜਥੇਬੰਦੀਆਂ ਨੇ, ਉਹ ਲਗਾਤਾਰ bjp ਨੂੰ ਕਹਿ ਰਹੀਆਂ ਨੇ ਕਿ ਨਵੇਂ ਸਿਰੇ ਤੋਂ ਇੱਕ ਤਨਖਾਹ ਕਮਿਸ਼ਨ ਦਾ ਗਠਨ ਕੀਤਾ ਜਾਵੇ। ਇਸ ਤੋਂ ਇਲਾਵਾ ਜੇ ਅਸੀਂ ਪੰਜਾਬ ਨਾਲ ਜੋੜ ਕੇ ਦੇਖੀਏ, ਸਾਡੇ ਕਿਸਾਨ ਇਸ ਗੱਲ ਦਾ ਇੰਤਜ਼ਾਰ ਕਰ ਰਹੇ ਨੇ ਕਿ ਕੀ ਬਜਟ ਸੈਸ਼ਨ 'ਚ ਐਮਐਸਪੀ ਤੇ ਲੀਗਲ ਗਾਰੰਟੀ ਦਾ ਐਲਾਨ bjp ਕਰਕੇ ਸਭ ਨੂੰ ਹੈਰਾਨ ਤਾਂ ਨਹੀਂ ਕਰਦੀ। ਦੋ ਸੌ ਚਾਲੀ ਸੀਟਾਂ ਤੇ ਜਿਹੜੀ bjp ਆਈ ਹੈ, ਕੀ ਉਹ ਦੁਬਾਰਾ ਇਸ ਐਲਾਨ ਦੇ ਨਾਲ ਅੱਗੇ ਵਧਣਾ ਚਾਹੇਗੀ ਦੂਜੇ ਸੂਬਿਆਂ 'ਚ? ਕਿਸਾਨ ਇਸ ਗੱਲ ਦਾ ਇੰਤਜ਼ਾਰ ਕਰ ਰਹੇ ਨੇ। ਜਿਹੜੇ ਵੱਖ-ਵੱਖ ਖੇਤੀਬਾੜੀ ਦੇ, ਵਪਾਰ ਦੇ ਐਕਸਪਰਟ ਨੇ, ਉਹ ਵੀ ਇਸ ਗੱਲ ਨੂੰ ਲੈ ਕੇ ਸਲਾਹ ਮਸ਼ਵਰੇ ਕਰ ਰਹੇ ਨੇ। ਦੇਖਣ ਵਾਲੀ ਗੱਲ ਹਰਜੋਤ ਜੀ ਇਹ ਹੈ ਕਿ ਪੰਜਾਬ ਨੂੰ ਇਸ ਬਜਟ 'ਚ ਕੀ ਮਿਲਦਾ। ਕੇਂਦਰੀ ਮੰਤਰੀ ਬੀਬੀ ਨਿਰਮਲਾ ਸੀਤਾਰਮਣ ਲਗਾਤਾਰ ਤੀਜੀ ਵਾਰ ਬਣੇ ਨੇ ਖਜ਼ਾਨਾ ਮੰਤਰੀ। ਕੀ ਇਸ ਵਾਰ ਪੰਜਾਬ ਦੇ ਕਿਸਾਨਾਂ ਲਈ ਕੋਈ ਬਜਟ ਦੇ ਵਿੱਚ ਵੱਡਾ ਪੈਕੇਜ ਆਏਗਾ? ਕਿਸਾਨਾਂ ਦੀ ਕਰਜ਼ਾ ਮਾਫੀ ਦੀ ਦਿਸ਼ਾ 'ਚ ਗੱਲ ਵਧੇਗੀ? ਪੰਜਾਬ ਦੇ ਲਈ ਕੋਈ ਵਿਸ਼ੇਸ਼ ਪੈਕੇਜ ਜਾਂ ਵਿਸ਼ੇਸ਼ ਦਰਜੇ ਦੀ ਗੱਲ ਹੋਏਗੀ? ਜਨਤਾ ਦਲ ਯੂਨਾਈਟਿਡ ਵੱਲੋਂ ਇਹ ਗੱਲ ਤੋਰੀ ਗਈ ਹੈ ਕਿ ਬਿਹਾਰ ਨੂੰ ਵਿਸ਼ੇਸ਼ ਸੂਬੇ ਦਾ ਦਰਜਾ ਦਿੱਤਾ ਜਾਵੇ। ਪੰਜਾਬ ਦਾ ਸਰਹੱਦੀ ਸੂਬਾ ਸਾਡਾ ਸਾਡਾ ਗੁਆਂਢੀ ਸੂਬਾ ਹਿਮਾਚਲ ਪ੍ਰਦੇਸ਼। ਹਿਮਾਚਲ ਪ੍ਰਦੇਸ਼ ਨੂੰ ਸਪੈਸ਼ਲ ਸਟੇਟਸ ਦਿੱਤਾ ਗਿਆ ਅਟਲ ਬਿਹਾਰੀ ਵਾਜਪੇਈ ਵੇਲੇ ਔਰ ਟੈਕਸ ਬੈਨੀਫਿਟ ਸਟੇਟ ਬਣਾਇਆ ਗਿਆ। ਬਹੁਤ ਸਾਰੇ ਯੂਨਿਟ, ਇੰਡਸਟਰੀਅਲ ਯੂਨਿਟ ਹਿਮਾਚਲ 'ਚ ਲੱਗੇ, ਹਿਮਾਚਲ ਦਾ ਵਿਕਾਸ ਹੋਇਆ। ਪੰਜਾਬ ਕਾਲੇ ਦੌਰ ਚੋਂ ਨਿਕਲ ਕੇ ਵੀ ਸੁਨਹਿਰੀ ਦੌਰ 'ਚ ਨਹੀਂ ਜਾ ਸਕਿਆ, ਕਿਉਂਕਿ ਪੰਜਾਬ ਨੂੰ ਸੁਨਹਿਰੀ ਦੌਰ 'ਚ ਪਹੁੰਚਾਉਣ ਲਈ ਪੰਜਾਬ ਨੂੰ ਕਿਸੇ ਤਰ੍ਹਾਂ ਦਾ ਕੋਈ ਪੈਕੇਜ ਨਹੀਂ ਮਿਲਿਆ। ਪੰਜਾਬ ਨੂੰ ਇੱਕ ਅਜਿਹੇ ਪੈਕੇਜ ਦੀ ਲੋੜ ਹੈ ਜਿਹੜਾ ਪੰਜਾਬ ਨੂੰ ਆਰਥਿਕ ਪੱਖੋਂ ਖੜਾ ਕਰੇ, ਉਦਯੋਗ ਦਾ ਪੈਕੇਜ ਹੋਵੇ। ਪੰਜਾਬ ਦੇ ਲਈ ਢਾਈ ਤਿੰਨ ਲੱਖ ਕਰੋੜ ਰੁਪਏ ਦਾ ਪੈਕੇਜ ਅਗਰ ਕੇਂਦਰ ਸਰਕਾਰ ਦਵੇ ਤੇ ਅਸੀਂ ਆਪਣੇ ਪਾਣੀਆਂ ਦਾ ਪ੍ਰਬੰਧ ਕਰੀਏ, ਪਾਣੀ ਸਾਂਭੀਏ, ਫਿਰ ਭਾਵੇਂ ਹਰਿਆਣੇ ਨੂੰ ਐਸ ਵਾਈ ਐਲ ਦਾ ਪਾਣੀ ਵੀ ਦਿੱਤਾ ਜਾਵੇ, ਇਹਦੇ 'ਚ ਕਿਸੇ ਨੂੰ ਇਤਰਾਜ਼ ਨਹੀਂ ਹੋਣਾ। ਢਾਈ ਤਿੰਨ ਲੱਖ ਕਰੋੜ ਦਾ ਘੱਟੋ ਘੱਟ ਪੈਕੇਜ ਪੰਜਾਬ ਨੂੰ ਚਾਹੀਦਾ। ਅੱਜ ਪੰਜਾਬ ਸਵਾ ਤਿੰਨ ਲੱਖ ਕਰੋੜ ਦੇ ਕਰਜ਼ੇ ਤੋਂ ਜ਼ਿਆਦਾ ਹੈ।
ਔਰ ਪਿਛਲੀਆਂ ਸਰਕਾਰਾਂ ਨੇ ਪੰਜਾਬ ਨੂੰ ਕਰਜ਼ਾ ਹੀ ਦਿੱਤਾ। ਜਿਹੜੀਆਂ ਸਰਕਾਰਾਂ ਅੱਜ ਭਗਵੰਤ ਮਾਨ ਤੇ ਸਰਕਾਰ ਚੱਕਦੀਆਂ ਨੇ, ਕਰਜ਼ਾ ਲੈਣਾ ਉਹਨਾਂ ਨੇ ਸ਼ੁਰੂ ਕੀਤਾ ਸੀ। ਅੱਜ ਭਗਵੰਤ ਮਾਨ ਤੇ ਇਲਜ਼ਾਮ ਲਾਉਂਦੇ ਨੇ ਕਿ ਭਗਵੰਤ ਮਾਨ ਕਰਜ਼ਾ ਲੈ ਕੇ ਸਰਕਾਰ ਚੱਲ ਰਿਹਾ। ਅਸਲ 'ਚ ਸੂਬੇ ਨੂੰ ਕਰਜ਼ਈ ਬਣਾਉਣ ਵਾਲੀਆਂ ਪਿਛਲੀਆਂ ਸਰਕਾਰਾਂ ਹੀ ਨੇ, ਜਿਨ੍ਹਾਂ ਨੇ ਕਰਜ਼ੇ ਦੀ ਪੰਡ ਏਡੀ ਵੱਡੀ ਕਰਤੀ ਕਿ ਹੁਣ ਭਗਵੰਤ ਮਾਨ ਉਹ ਪੰਡ ਵੀ ਚੱਕ ਰਿਹਾ, ਕਰਜ਼ਾ ਵੀ ਥੋੜਾ ਮੋਟਾ ਉਤਾਰ ਰਿਹਾ, ਪਰ ਨਵੇਂ ਕਰਜ਼ੇ ਬਿਨਾਂ ਹੁਣ ਗੁਜ਼ਾਰਾ ਨਹੀਂ। ਇਸੇ ਕਰਕੇ ਪੈਕੇਜ ਦੀ ਲੋੜ ਹੈ। ਕੀ ਕੇਂਦਰ ਪੰਜਾਬ ਬਾਰੇ ਸੋਚੇਗਾ? ਅਸੀਂ ਸਰਹੱਦੀ ਸੂਬਾ, ਸਾਡੇ ਤੇ ਨਸ਼ਿਆਂ ਦਾ ਅਟੈਕ ਹੈ ਪਾਕਿਸਤਾਨ ਵਾਲੇ ਪਾਸਿਓਂ, ਟੈਰਰਿਜ਼ਮ ਦਾ ਅਟੈਕ ਹੈ ਪਾਕਿਸਤਾਨ ਵਾਲੇ ਪਾਸਿਓਂ। ਨਸ਼ੇ ਨਾ ਕੇਂਦਰ ਵਾਲਿਆਂ ਤੋਂ ਕੰਟਰੋਲ ਹੋ ਰਹੇ, ਨਾ ਸੂਬੇ ਵਾਲਿਆਂ ਤੋਂ। ਕਿਉਂ? ਕਿਉਂਕਿ ਉਹਦੇ ਪਿੱਛੇ ਵਿਦੇਸ਼ੀ ਤਾਕਤਾਂ ਬਹੁਤ ਵੱਡੀਆਂ ਨੇ। ਇਸ ਕਰਕੇ ਵੱਡਾ ਪੈਕੇਜ ਪੰਜਾਬ ਨੂੰ ਚਾਹੀਦਾ, ਕਿਸਾਨਾਂ ਦੇ ਲਈ, ਸਰਹੱਦੀ ਕਿਸਾਨਾਂ ਦੇ ਲਈ ਪੈਕੇਜ ਚਾਹੀਦਾ, ਉਦਯੋਗ ਲਈ, ਖੇਤੀਬਾੜੀ ਲਈ। ਸੋ ਪੰਜਾਬ ਦਾ ਫਾਇਦਾ ਤਾਂ ਹੀ ਹੈ। ਹਾਂ, ਐਮਐਸਪੀ ਸੌ ਡੇਢ ਸੌ ਰੁਪਇਆ ਵਧਾਤਾ ਜਾਂ ਕੁਝ ਫਸਲਾਂ ਦੇ ਉੱਤੇ ਪੰਜਾਬ ਦੇ ਇਹ ਕਹਿ ਦਿੱਤਾ ਗਿਆ ਕਿ ਅਸੀਂ ਕੰਟਰੈਕਟ ਫਾਰਮਿੰਗ ਕਰਾਵਾਂਗੇ ਪੰਜਾਬ ਦੇ ਕਿਸਾਨਾਂ ਨੂੰ, ਉਹਦੇ ਨਾਲ ਪੰਜਾਬ ਦਾ ਸਵਰਨਾ ਕੁਝ ਨਹੀਂ। ਪੰਜਾਬ ਨੂੰ ਜਿਵੇਂ ਆਪਾਂ ਛੋਟੇ ਹੁੰਦੇ ਫੱਟੀ ਪੋਚ ਕੇ ਨਵੇਂ ਸਿਰੇ ਤੋਂ ਊੜਾ ਆੜਾ ਲਿਖਦੇ ਸੀ, ਉਹ ਸਮਾਂ ਆ ਗਿਆ ਜਦੋਂ ਕੇਂਦਰ ਸਰਕਾਰ ਪੰਜਾਬ ਨੂੰ ਤਰੱਕੀ ਦੇਣ ਦੇ ਲਈ ਨਵੇਂ ਸਿਰੇ ਤੋਂ ਵਿਚਾਰ ਕਰੇ ਕਿ ਅਸੀਂ ਸਾਰੀਆਂ ਗੱਲਾਂ ਪੁਰਾਣੀਆਂ ਭੁੱਲ ਕੇ ਅਸੀਂ ਢਾਈ ਤਿੰਨ ਲੱਖ ਕਰੋੜ ਦਾ ਪੰਜਾਬ ਨੂੰ ਪੈਕੇਜ ਦਿੰਦੇ ਹਾਂ ਔਰ ਕਿਸਾਨਾਂ ਦਾ ਕਰਜ਼ਾ ਮਾਫ ਕੀਤਾ ਜਾਵੇ, ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣ। ਇਹ ਸਾਰੀਆਂ ਵੱਡੀਆਂ ਗੱਲਾਂ ਨੇ। ਅਗਰ ਬਜਟ 'ਚ ਇਹ ਕੁਝ ਨਹੀਂ ਮਿਲਦਾ ਤੇ ਫਿਰ ਪੰਜਾਬ ਦੇ ਲਈ ਜਿਹੜਾ ਇਹ ਬਜਟ ਹੈ, ਜਾਂ ਸਾਨੂੰ ਚੰਡੀਗੜ੍ਹ ਹੀ ਦੇ ਦੇਣ ਘੱਟੋ ਘੱਟ ਸਾਡੀ ਰਾਜਧਾਨੀ, punjabi ਬੋਲਦੇ ਇਲਾਕੇ ਦੇ ਦੇਣ, ਪਾਣੀਆਂ ਦਾ ਰਿਪੇਰੀਅਨ ਸਟੇਟ ਦਾ ਹੱਕ ਦੇ ਦੇਣ, ਇਹ ਸਾਰੀਆਂ ਸਾਡੀਆਂ ਵੱਡੀਆਂ ਮੰਗਾਂ ਨੇ। ਅਗਰ ਹਰਜੋਤ ਜੀ ਇਹ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਫਿਰ ਬਜਟ ਦੇ ਵਿੱਚ ਭਾਵੇਂ ਕਹਿ ਦੇਣ ਕਿ ਅਸੀਂ ਇਨਕਮ ਟੈਕਸ ਦੀ ਜਿਹੜੀ ਦਰ ਹੈ ਉਹ ਸੱਤ ਤੋਂ ਸਾਢੇ ਸੱਤ ਕਰ ਦਿੰਦੇ ਹਾਂ, ਉਹਦੇ ਨਾਲ ਕੋਈ ਬਹੁਤਾ ਜ਼ਿਆਦਾ ਫਰਕ ਨਹੀਂ ਪੈਣਾ, ਕਿਉਂਕਿ ਇਸ ਵਕਤ ਬਹੁਤ ਔਖੇ ਨੇ ਸਾਡੇ ਕਿਸਾਨ ਵੀ ਔਰ ਸਾਡੇ ਮੁਲਾਜ਼ਮ ਵੀ ਆਮਦਨ, ਔਰ ਸਾਰਿਆਂ ਦੀ ਆਰਥਿਕਤਾ ਖੇਤੀਬਾੜੀ ਤੇ ਨਿਰਭਰ ਹੈ, ਖੇਤੀਬਾੜੀ ਔਰ ਉਦਯੋਗ। ਸੋ ਉਦਯੋਗ ਵੀ ਪੰਜਾਬ ਦਾ ਖਸਤਾ ਹਾਲ ਹੈ। ਕਿਉਂ? ਕਿਉਂਕਿ ਕੇਂਦਰ ਨੇ ਕਦੀ ਪੈਕੇਜ ਨਹੀਂ ਦਿੱਤਾ ਪੰਜਾਬ ਨੂੰ। ਇਹ ਸਾਡੀਆਂ ਮੰਗਾਂ ਨੇ ਔਰ ਸਾਡੇ ਮੈਂਬਰ ਪਾਰਲੀਮੈਂਟ ਉਹ ਮੰਗ ਤਾਂ ਕਰ ਰਹੇ ਨੇ, ਪਰ ਉਹ ਸੰਘਰਸ਼ ਕਿਸ ਰੂਪ ਚ ਕਰਨਗੇ ਇਕੱਠੇ ਹੋ ਕੇ, ਇਹ ਗੱਲ ਵੀ ਦੇਖਣ ਵਾਲੀ ਰਹੇਗੀ ਆਉਂਦੇ ਦਿਨਾਂ। ਔਰ ਪਾਰਲੀਮੈਂਟ ਦਾ ਸੈਸ਼ਨ ਕੱਲ ਪਹਿਲੇ ਦਿਨ ਪਾਰਲੀਮੈਂਟ ਦਾ ਸੈਸ਼ਨ ਹੰਗਾਮੇਦਾਰ ਰਿਹਾ, ਪੇਪਰ ਲੀਕ ਦੇ ਉੱਤੇ ਖੂਬ ਗੱਲਾਂ ਹੋਈਆਂ, ਕਿਸਾਨਾਂ ਦੇ ਮਸਲੇ ਦੇ ਉੱਤੇ ਪਾਰਲੀਮੈਂਟ ਦੇ ਵਿੱਚ ਗੱਲ ਸ਼ੁਰੂ ਹੋਈ।
ਬਿਲਕੁਲ dalla ਜੀ।
ਸੋ ਬਾਕੀ ਵੇਖਦੇ ਹਾਂ ਅੱਜ ਕੀ ਬਣਦਾ ਹੈ, ਅੱਜ ਬਜਟ ਦੇ ਵਿੱਚ ਕੀ ਨਿਕਲਦਾ ਪੰਜਾਬ ਲਈ, ਇਹਦਾ ਇੰਤਜ਼ਾਰ ਕਰਦੇ ਹਾਂ।
ਜੀ ਬਿਲਕੁਲ। ਸੋ ਪੰਜਾਬ ਦੀ ਆਰਥਿਕਤਾ ਨੂੰ ਦੇਖੀਏ ਤਾਂ ਲੋੜ ਤਾਂ ਕਾਫੀ ਹੈ, ਜ਼ਰੂਰਤ ਦੇ ਅਨੁਸਾਰ ਕੀ ਕੁਝ ਕੇਂਦਰ ਸਰਕਾਰ ਕੇਂਦਰ ਬਜਟ ਵਿੱਚੋਂ ਜੋ ਹੈ ਪੰਜਾਬ ਦੀ ਝੋਲੀ ਪਊਗਾ, ਸਭ ਦੀਆਂ ਨਜ਼ਰਾਂ ਇਸ ਉੱਪਰ ਜ਼ਰੂਰ ਬਣੀਆਂ ਰਹਿਣ ਵਾਲੀਆਂ। ਅਗਲੀ ਗੱਲ ਦੀ ਉੱਪਰ ਜ਼ਿਕਰ ਕਰੀਏ, ਅਗਰ ਆਪਾਂ ਅਗਲੀ ਖਬਰ ਸ਼ਾਮਿਲ ਕਰੀਏ ਪ੍ਰੋਗਰਾਮ ਦੇ ਵਿੱਚ, ਤਾਂ ਸੋਲ੍ਹਵੇਂ ਵਿੱਤ ਕਮਿਸ਼ਨ ਦੀ meeting ਹੋਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ। ਇਸ meeting ਨੂੰ ਤੁਸੀਂ ਕਿਵੇਂ ਦੇਖਦੇ ਹੋ?
ਹਰਜੋਤ ਜੀ, ਸੋਲ੍ਹਵੀਂ ਜਿਹੜੀ ਫਾਈਨਾਂਸ ਕਮਿਸ਼ਨ ਦੀ, ਵਿੱਤ ਕਮਿਸ਼ਨ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਉਹਦੀ meeting ਚੱਲ ਰਹੀ ਹੈ ਪੰਜਾਬ, ਇੱਕੀ ਤੋਂ ਚੌਵੀ ਜੁਲਾਈ ਤੱਕ ਚੱਲਣੀ ਹੈ, ਚੰਡੀਗੜ੍ਹ ਦੇ ਵਿੱਚ ਹੈ। ਕੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਪੰਜਾਬ ਦੇ ਹੋਰ ਵੱਡੇ ਅਫਸਰ ਇੱਥੇ ਮੌਜੂਦ ਰਹੇ। ਹੁਣ ਸਵਾਲ ਇਹ ਹੈ ਕਿ ਕੀ ਕੇਂਦਰ ਪੰਜਾਬ ਦੀ ਸੁਣਦਾ? ਹੁਣ ਵਿੱਤ ਕਮਿਸ਼ਨ ਹੈ ਜਿਹੜਾ, ਫਾਈਨਾਂਸ ਕਮਿਸ਼ਨ, ਸਾਡੀਆਂ ਮੰਗਾਂ ਕੀ ਨੇ ਭਗਵੰਤ ਮਾਨ? ਕਿ ਸਾਡਾ ਰੁਕਿਆ ਪੈਸਾ ਵਾਪਸ ਕੀਤਾ ਜਾਵੇ, ਸਾਡੇ ਰੂਰਲ ਡਿਵੈਲਪਮੈਂਟ ਦੇ ਫੰਡ ਦਿੱਤੇ ਜਾਣ ਜਿਹੜਾ। ਔਰ ਅਕਾਲੀ ਦਲ ਦੀ ਵੀ ਮੰਗ ਆਈ ਹੈ, ਅਕਾਲੀ ਦਲ ਦੇ ਨੁਮਾਇੰਦੇ ਵੀ ਆਏ। ਜਦੋਂ ਵਿੱਤ ਕਮਿਸ਼ਨ ਦੀ meeting ਹੁੰਦੀ ਹੈ, ਲਗਭਗ ਸਾਰੀਆਂ ਧਿਰਾਂ ਸੱਦੀਆਂ ਜਾਂਦੀਆਂ। ਪਰ ਵਿੱਤ ਕਮਿਸ਼ਨ ਅਗਰ ਪੰਜਾਬ ਬਾਰੇ ਇਹ ਸਿਫਾਰਿਸ਼ ਕਰਦੇ ਭਾਰਤ ਦੀ ਸਰਕਾਰ ਨੂੰ ਕਿ ਪੰਜਾਬ ਨੂੰ ਉਦਯੋਗਿਕ ਪੈਕੇਜ ਚਾਹੀਦਾ ਹੈ, agriculture ਪੈਕੇਜ ਚਾਹੀਦਾ ਹੈ, ਸਪੈਸ਼ਲ ਸਟੇਟਸ ਚਾਹੀਦਾ ਹੈ ਪੰਜਾਬ ਨੂੰ, ਤੇ ਫਿਰ ਗੱਲ ਤੁਰਦੀ ਹੈ, ਕਿਉਂਕਿ ਪੈਸਾ ਪੰਜਾਬ ਨੂੰ ਬਹੁਤ ਚਾਹੀਦਾ ਹੈ। ਔਰ ਮੈਂ ਪਹਿਲਾਂ ਵੀ ਉਹ ਗੱਲ ਕਹੀ ਹੈ ਕਿ ਵਿਰੋਧੀ ਧਿਰਾਂ ਜਿਹੜੀਆਂ ਅੱਜ ਭਗਵੰਤ ਤੇ ਸਵਾਲ ਚੱਕਦੀਆਂ ਨੇ, ਉਹ ਕਰਜ਼ਈ ਕਰ ਛੱਡਿਆ ਉਹਨਾਂ ਨੇ ਪੰਜਾਬ, ਬਹੁਤ ਬੁਰੇ ਤਰੀਕੇ ਨਾਲ ਅਸੀਂ ਕਰਜ਼ੇ 'ਚ ਹਾਂ। ਸੋ ਵਿੱਤ ਕਮਿਸ਼ਨ ਨੂੰ ਚਾਹੀਦਾ ਕਿ ਬਕਾਇਆ ਪੈਸਾ ਪੰਜਾਬ ਦਾ ਤੁਰੰਤ ਜਾਰੀ ਕਰੇ ਔਰ ਨਵੀਆਂ ਸਾਡੀਆਂ ਮੰਗਾਂ ਮੁਤਾਬਕ ਸਿਫਾਰਿਸ਼ਾਂ ਕੀਤੀਆਂ ਜਾਣ। ਸਾਨੂੰ ਖੇਤੀਬਾੜੀ ਸੈਕਟਰ ਲਈ ਪੈਸਾ ਮਿਲੇ, ਉਦਯੋਗਿਕ ਸੈਕਟਰ ਲਈ ਪੈਸਾ ਮਿਲੇ, ਚੰਗੀ ਗੱਲ ਹੈ। ਹਾਈਵੇ ਬਣ ਰਹੇ ਨੇ, ਹਾਈਵੇ ਬਣ ਰਹੇ ਨੇ, ਐਕਸਪ੍ਰੈਸ ਬਣ ਰਿਹਾ ਵੱਡਾ ਜਿਹੜਾ ਜਾਮਨਗਰ ਤੱਕ ਪਹੁੰਚਣਾ ਹੈ, ਪਰ ਇਹਦੇ ਵਿੱਚ ਦੇਸ਼ ਦੀਆਂ ਲੋੜਾਂ ਨੇ ਜਿਹੜੇ ਨੈਸ਼ਨਲ ਹਾਈਵੇ ਬਣ ਰਹੇ। ਨੈਸ਼ਨਲ ਹਾਈਵੇ ਕੱਲੀ ਪੰਜਾਬ ਦੀ ਮੰਗ ਨਹੀਂ, ਉਹ ਦੇਸ਼ ਦੀ ਲੋੜ ਹੈ, ਉਹ ਬਣੇ। ਲੇਕਿਨ ਪੰਜਾਬ ਦੀ ਮੰਗ ਕੀ ਹੈ? ਅਗਰ ਸਾਨੂੰ ਉਦਯੋਗ ਦੇ ਪੈਕੇਜ ਦਿੱਤੇ ਜਾਣ, ਇੰਡਸਟਰੀਅਲ ਟਾਊਨ india ਦੇ ਵਿੱਚ, ਪੰਜਾਬ ਦੇ ਵਿੱਚ ਬਣਨ, ਸਰਹੱਦੀ ਪੈਕੇਜ ਮਿਲਣ, ਕਿਸਾਨ ਖੁਸ਼ਹਾਲ ਹੋਣ, ਫਿਰ ਇਹ ਐਕਸਪ੍ਰੈਸ ਹਾਈਵੇ ਦੀ ਅਸੀਂ ਵਰਤੋਂ ਕਰ ਸਕਾਂਗੇ। ਨਹੀਂ ਤਾਂ ਇਹ ਸਾਡੇ ਚੋਂ ਸਿਰਫ ਲਾਂਘਾ ਹੀ ਹੈ ਇਹ। ਅਸੀਂ ਇੰਨੀਆਂ ਗੱਲਾਂ ਲਈ ਖੁਸ਼ ਬਹੁਤ ਹੋ ਜਾਂਗੇ ਕਿ ਦੇਖੋ ਜੀ ਕਿੰਨੀਆਂ ਵੱਡੀਆਂ ਕੇਂਦਰ ਵਾਲਿਆਂ ਨੇ ਸੜਕਾਂ ਬਣਾਤੀਆਂ ਜੀ, ਬਹੁਤ ਸੋਹਣੀਆਂ ਸੜਕਾਂ ਬਣਾਤੀਆਂ, ਪਰ ਉਸ ਸੜਕਾਂ ਤੇ ਜੇ ਸਾਡੇ ਉਤਪਾਦਨ ਹੋਊਗਾ ਤਾਂ ਹੀ ਅਸੀਂ ਟਰੱਕਾਂ ਰਾਹੀਂ ਭੇਜਾਂਗੇ ਨਾ। ਨਹੀਂ ਤਾਂ ਅਸੀਂ ਵੇਖਾਂਗੇ ਕਿ ਸਰਹੱਦ ਪਾਰ ਤੋਂ ਮਾਲ ਆਉਂਦਾ, ਟਰੱਕਾਂ 'ਚ ਜਾਮਨਗਰ ਚਲਿਆ ਜਾਂਦਾ, ਗੁਜਰਾਤ ਤੱਕ ਚਲਿਆ ਜਾਂਦਾ ਜਾਂ ਦੇਸ਼ ਦੇ ਦੂਜੇ ਹਿੱਸਿਆਂ 'ਚ ਚਲਿਆ ਜਾਂਦਾ। ਇਸ ਕਰਕੇ ਵਿੱਤ ਕਮਿਸ਼ਨ ਨੂੰ ਚਾਹੀਦਾ, ਮੰਗਾਂ ਕੀਤੀਆਂ ਸਾਡੇ ਸਾਡੇ ਲੀਡਰਾਂ ਨੇ ਵੀ ਮੰਗਾਂ ਰੱਖੀਆਂ, ਹੁਣ ਵਿੱਤ ਕਮਿਸ਼ਨ ਭਾਰਤ ਸਰਕਾਰ ਨੂੰ ਸਮਝਾਵੇ, ਫਾਈਨਾਂਸ ਕਮਿਸ਼ਨ, ਕਿ ਪੰਜਾਬ ਦੀਆਂ ਲੋੜਾਂ ਨੇ, ਇੰਡਸਟਰੀਅਲ ਪੈਕੇਜ ਢਾਈ ਤਿੰਨ ਲੱਖ ਕਰੋੜ ਰੁਪਈਆ ਪੰਜਾਬ ਦੇ ਖਜ਼ਾਨੇ ਚ ਆਵੇ ਸਰਕਾਰੀ ਤੌਰ ਤਾਂ ਜਿਹੜਾ ਪੰਜਾਬ ਹੈ ਉਹ ਤੁਰਨਾ ਹੈ। ਔਰ ਇਹੀ ਮੰਗ ਹੈ ਮੋਟੀ ਮੋਟੀ ਜਿਹੜੀ ਅਸੀਂ ਸਾਨੂੰ ਸਮਝਣੀ ਚਾਹੀਦੀ ਹੈ। ਔਰ ਵਿੱਤ ਕਮਿਸ਼ਨ ਕੀ ਦਿੰਦਾ ਹੈ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਸਾਹਮਣੇ ਗੱਲਾਂ ਆਉਣ। ਹੋਰ ਸੂਬਿਆਂ 'ਚ ਵੀ ਵਿੱਤ ਕਮਿਸ਼ਨ ਜਾ ਰਿਹਾ, ਇਕੱਲਾ ਪੰਜਾਬ ਨਹੀਂ ਆ ਰਿਹਾ, ਹੋਰ ਸੂਬਿਆਂ 'ਚ ਵੀ ਉਹ ਜਾ ਰਿਹਾ।
ਜੀ ਜੀ ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ dalla ਜੀ, ਸਾਰੀ ਖਬਰਾਂ ਦੇ ਉੱਪਰ ਪੂਰਾ ਅਪਡੇਟ ਸਾਂਝਾ ਕਰਨ ਦੇ ਲਈ। ਸੋ ਅੱਜ ਦਾ ਦਿਨ ਖਾਸ ਰਹਿਣ ਵਾਲਾ ਹੈ, ਬਜਟ ਦੇ ਵਿੱਚ ਜੋ ਕੁਝ ਵੀ ਖਾਸ ਰਹੇਗਾ ਪੰਜਾਬ ਨੂੰ ਲੈ ਕੇ, ਉਸ ਨੂੰ ਲੈ ਕੇ ਵੀ ਆਪਾਂ ਪ੍ਰੋਗਰਾਮ ਦੇ ਵਿੱਚ ਜਾਣਕਾਰੀ ਜ਼ਰੂਰ ਸਾਂਝੀ ਕਰਨੀ ਹੈ। ਤੇ ਇੱਕ ਵਾਰ ਫਿਰ ਤੋਂ ਤੁਹਾਡਾ ਧੰਨਵਾਦ। ਧੰਨਵਾਦ ਅਸੀਂ ਆਪਣੇ ਦਰਸ਼ਕਾਂ ਦਾ ਵੀ ਕਰਦੇ ਹਾਂ ਜੋ ਹਮੇਸ਼ਾ ਪ੍ਰੋਗਰਾਮ ਦੇ ਨਾਲ ਜੁੜਦੇ ਨੇ ਤੇ ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਹਰਜੋਤ ਜੀ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਧੰਨਵਾਦ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ, ਉਹਨਾਂ ਦੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਵਿਚਾਰ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡੀ ਗੱਲ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।